ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਵਿਧਾਨ ਸਭਾ ਹਲਕਾ ਅਜਨਾਲਾ। ਅੱਜ ਤੁਸੀਂ ਸਭ ਨੇ ਅਖਬਾਰਾਂ ਪੜ੍ਹੀਆਂ, ਅਖਬਾਰਾਂ ਦੇ ਹੈਡਲਾਈਨ ਸੀਗੀ ਕਿ ਰਾਵੀ ਦਰਿਆ ਦੇ ਵਿੱਚ, ਉੱਝ ਦਰਿਆ ਦੇ ਵਿੱਚ ਦੁਬਾਰਾ ਪਾਣੀ ਜਿਹੜਾ ਵਧਣਾ ਸ਼ੁਰੂ ਹੋ ਗਿਆ ਔਰ ਕੱਲ ਤੋਂ ਜਿਹੜਾ 4 ਤੋਂ ਲੈ ਕੇ 7 ਤੱਕ ਜਿਹੜਾ ਬੜਾ ਅਲਰਟ ਜਾਰੀ ਹੋਇਆ ਕਿ ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਹੋਊਗੀ, ਪੰਜਾਬ 'ਚ ਵੀ ਹੋਊਗੀ। ਸੋ ਅੱਜ ਹੀ ਰਾਵੀ ਦਰਿਆ ਜਿਹੜਾ ਚੜ੍ਹਨਾ ਸ਼ੁਰੂ ਹੋ ਗਿਆ। ਮੈਂ ਇਸ ਵੇਲੇ ਬੱਲਤ ਧਰਮ ਪ੍ਰਕਾਸ਼ ਚੌਂਕੀ ਜਿਹੜੀ ਸਿੰਘੋਕੇ ਪਿੰਡ ਦੇ ਉੱਥੇ ਮੈਂ ਖੜਾ, ਮੇਰੇ ਨਾਲ ਸਾਰੀ ਸਾਧ ਸੰਗਤ ਤਿੰਨ ਚਾਰ ਪਿੰਡਾਂ ਦੀ ਖੜੀ ਆ। ਇੱਥੇ ਅੱਜ ਦਰਿਆ ਨੇ ਦੁਪਹਿਰ ਤੋਂ ਬਾਅਦ ਬਹੁਤ ਵੱਡੀ ਢਾਹ ਲਾਈ ਹੈ ਔਰ ਸਾਡੇ ਲਈ ਮੁਸ਼ਕਲ ਇਹ ਆ, ਅੱਜ ਅਫਸਰ ਵੀ ਭੇਜੇ ਸੀ, ਐਸਡੀਐਮ ਸਾਹਿਬ ਨੂੰ ਵੀ ਭੇਜਿਆ ਸੀ। ਸਾਡੇ ਲਈ ਮੁਸ਼ਕਲ ਆ ਕਿ ਬਿਲਕੁਲ ਆ ਕੰਡਿਆਂ ਵਾਲੀ ਤਾਰ ਆ, ਇਹਦੇ ਤੇ ਪਾਰ ਕੰਮ ਕਰਨਾ, ਤੇ ਉੱਥੇ ਅਸੀਂ ਜਾ ਨਹੀਂ ਸਕਦੇ। ਪਰ ਆ ਜਿੱਥੇ ਅਸੀਂ ਤੁਸੀਂ ਦੇ ਖੜੇ ਆ, ਇਹਨੂੰ ਥੱਲਿਓਂ ਬਹੁਤ ਬੁਰੀ ਤਰ੍ਹਾਂ ਜਿਹੜਾ ਖੋਰਾ ਲੱਗਾ। ਜੇ ਜ਼ਿਆਦਾ ਪਾਣੀ ਆ ਗਿਆ ਤੇ ਸਾਨੂੰ ਡਰ ਹੈ ਵੀ ਜੇ ਸਾਡੀ ਇਹ ਤੁਸੀਂ ਟੁੱਟ ਗਈ ਤੇ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫੇਰ ਪਾਣੀ ਜਿਹੜਾ ਦਰਿਆ ਦਾ ਵੜ ਜਾਣਾ। ਸੋ ਮੈਂ ਇਹਨਾਂ ਭਰਾਵਾਂ ਨੂੰ ਵਿਸ਼ਵਾਸ ਦਵਾਇਆ ਕਿ ਸਰਕਾਰ ਤੁਹਾਡੇ ਨਾਲ ਆ, ਸਾਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨਾਲ ਆ ਔਰ ਮੈਂ ਇਹਨਾਂ ਦੇ ਨਾਲ ਆ, ਹਮੇਸ਼ਾ ਹੀ ਨਾਲ ਆ, ਪਹਿਲਾਂ ਵੀ ਨਾਲ ਸੀਗਾ। ਤਾਂ ਹੀ ਅੱਜ ਮੈਂ ਜਦੋਂ ਇਹਨਾਂ ਨੇ ਮੈਨੂੰ ਕਾਲ ਕੀਤੀ ਕਿ ਦੁਬਾਰਾ ਖੋਰਾ ਲੱਗ ਗਿਆ ਜੀ, ਦੁਬਾਰਾ ਦਰਿਆ ਜਿਹੜਾ ਉਹ ਤੁਸੀਂ ਬੰਨ ਨੂੰ ਢਾਹ ਦੇਣ ਲੱਗਾ, ਤੇ ਮੈਂ ਤਾਂ ਇਸ ਵੇਲੇ ਇੱਥੇ ਆਇਆ। ਸੋ ਬੀਐਸਐਫ ਦੇ ਨਾਲ ਸਾਨੂੰ ਮੀਟਿੰਗ ਕਰਨੀ ਪਊਗੀ। ਮੈਂ ਕੋਸ਼ਿਸ਼ ਕਰਦਾ ਹੁਣੇ ਹੀ ਬੀਐਸਐਫ ਦੇ ਡੀਆਈਜੀ ਸਾਹਿਬ ਨਾਲ, ਕਿਉਂਕਿ ਕੰਡਿਆਂ ਵਾਲੀ ਤਾਰ ਨੂੰ ਆਪਾਂ ਛੇੜ ਨਹੀਂ ਸਕਦੇ, ਬਾਰਡਰ ਦਾ ਮਸਲਾ ਹੈ, ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਹੈ। ਬੀਐਸਐਫ ਵਾਲੇ ਨਾਲ ਹੋਣਗੇ ਤਾਂ ਫੇਰ ਇਹਨੂੰ ਅਸੀਂ ਕਰ ਸਕਦੇ ਹਾਂ, ਅਸੀਂ ਕਰਾਂਗੇ, ਆਪਣੇ ਲੋਕਾਂ ਦੇ ਨਾਲ ਆ। ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰੇ ਪਿੰਡਾਂ ਵਾਲਿਆਂ ਨੂੰ, ਕੋਟ ਰਜਾਦੇ ਤੋਂ ਲੈ ਕੇ ਕੋਟ ਰਜਾਦਾ, ਬੇਦੀ ਛੰਨਾ, ਗਿੱਲਾਂ, ਮਲਕਪੁਰ, ਤੰਗਈ, ਦਰਿਆ ਮੂਸਾ, ਰੂੜੇਵਾਲ, ਨੰਗਲ ਸੋਲ, ਸਿੰਘੋਕੇ, ਨਿੱਸੋਕੇ, ਇਧਰ ਸ਼ਹਿਜ਼ਾਦਾ, ਜੱਟਾ, ਪਛੀਆ ਤੇ ਘੋਨੇਵਾਲ, ਮਾਛੀਵਾਲਾ, ਇਹਨਾਂ ਪਿੰਡਾਂ ਦੇ ਭਰਾਵਾਂ ਨੂੰ ਬੇਨਤੀ ਆ, ਥੋੜਾ ਜਿਹਾ ਅਲਰਟ ਤੇ ਰਹਿਣਾ, ਆਪਾਂ ਸਾਵਧਾਨ ਰਹਿਣਾ। ਮਹਾਰਾਜ ਸੱਚੇ ਪਾਤਸ਼ਾਹ ਕਦੇ ਪਾਣੀ ਨਾ ਜ਼ਿਆਦਾ ਵਧੇ, ਪਰ ਜੋ ਸਾਡੇ ਕੋਲ ਖਬਰਾਂ ਆ ਰਹੀਆਂ ਵੱਧ ਸਕਦਾ, ਕਿਉਂਕਿ ਸਾਡੇ ਆਲਰੇਡੀ ਪਹਿਲਾਂ ਹੀ ਧੁੱਸੀ ਦੇ ਬੰਨ ਜਿਹੜੇ ਆ 23 ਥਾਵਾਂ ਤੋਂ ਟੁੱਟੇ ਆ, ਬਹੁਤ ਸਾਰੇ ਬੰਨ ਵੱਜ ਗਏ ਆ, ਪਰ ਬਹੁਤ ਸਾਰੇ ਅਜੇ ਖਾਲੀ ਆ। ਜੇ ਪਾਣੀ ਜ਼ਿਆਦਾ ਆ ਗਿਆ ਤਾਂ ਉਹਨਾਂ ਦੇ ਰਾਹੀਂ ਪਾਣੀ ਫਿਰ ਦੁਬਾਰਾ ਸਾਡੀਆਂ ਪੈਲੀਆਂ 'ਚ ਆ ਸਕਦਾ। ਮੇਰੀ ਚਿੰਤਾ ਇਹ ਆ ਕਿ ਸਾਡੇ ਕਿਸਾਨਾਂ ਦਾ ਝੋਨਾ ਤੇ ਬਰਬਾਦ ਹੋ ਗਿਆ, ਪਰ ਹੁਣ ਜੇ ਪਾਣੀ ਇੱਕਦਮ ਫੇਰ ਆ ਗਿਆ ਤੇ ਕਣਕ ਬੀਜਣੀ ਵੀ ਜਿਹੜੀ ਉਹ ਔਖੀ ਹੋ ਜਾਊਗੀ। ਸੋ ਸਭ ਨੇ ਅਰਦਾਸ ਕਰਨੀ ਹੈ। ਸਭ ਨੂੰ ਮੈਂ ਕਹਿਣ ਆਇਆ, ਇਸ ਵੇਲੇ ਟਰੈਕਟਰਾਂ ਤੇ ਆਏ ਆ ਕਿਉਂਕਿ ਇੱਥੇ ਗੱਡੀਆਂ ਨਹੀਂ ਆਉਂਦੀਆਂ, ਬਹੁਤ ਬਾਰਡਰ ਤੇ ਅਖੀਰ ਦੇ ਉੱਤੇ ਆ।
ਟਰੈਕਟਰਾਂ ਤੇ ਮੈਨੂੰ ਲੈ ਕੇ ਆਏ ਆਪਣੇ ਪਿੰਡੋਂ ਸਿੰਘੋਕੇ ਤੋਂ। ਸੋ ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ ਕਿ ਜਿਹੜੇ ਇੰਨੀ ਇਸ ਵੇਲੇ ਹਿੰਮਤ ਕਰਨ ਡਏ ਆ। ਸੋ ਮੈਂ ਇੱਕਦਮ ਫੇਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤਾਂ ਪਿਛਲੀ 24 ਤਰੀਕ ਦੇ ਹੀ ਇਹਨਾਂ ਦੇ ਨਾਲ ਲੱਗੇ ਆ, ਫੇਰ ਲੱਗੇ ਰਹਾਂਗੇ। ਹਰ ਹੀਲੇ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਾਂਗੇ, ਪਰ ਹਰ ਸਥਿਤੀ ਨੂੰ ਨਜਿੱਠਣ ਲਈ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਜ਼ੋਰ ਅਜ਼ਮਾਈ ਕਰਾਂਗੇ, ਇਕੱਠੇ ਹੋ ਕੇ ਇਸ ਸਥਿਤੀ ਦਾ ਜਿਹੜਾ ਟਾਕਰਾ ਕਰਾਂਗੇ। ਬਸ ਮੈਂ ਇਹ ਸਭ ਨੂੰ ਵਿਸ਼ਵਾਸ ਦਿਵਾਉਣ ਆਇਆ ਸੀ ਕਿ ਸਰਕਾਰ ਵੀ ਤੁਹਾਡੇ ਨਾਲ ਆ ਤੇ ਮੈਂ ਵੀ ਤੁਹਾਡੇ ਨਾਲ ਆ, ਤੁਸੀਂ ਘਬਰਾਓ ਨਾ, ਜੋ ਵੀ ਹੋਊਗਾ ਆਪਾਂ ਵੱਧ ਤੋਂ ਵੱਧ ਕਰਾਂਗੇ।
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਨਾ।
ਤੇ ਜੋ ਅੱਧੀ ਰਾਤ ਸਾਡੇ ਕੋਲ ਪਹੁੰਚੇ ਨੇ, ਇਹੋ ਜਿਹਾ ਮੰਤਰੀ ਅਜੇ ਤੱਕ ਕੋਈ ਮਤਲਬ ਕੋਈ ਐਮਐਲਏ ਕੋਈ ਅਜੇ ਤੱਕ ਹੋਈ ਨਹੀਂ, ਮਤਲਬ ਆਇਆ ਵੇਲੇ ਆ ਜੀ ਦਿਨੇ ਵੀ ਆਉਣਾ ਔਖਾ, ਤੇ ਅੱਧੀ ਰਾਤ ਸਾਡੇ ਮਤਲਬ ਇੱਕ ਕਾਲ ਤੇ ਵੀ ਮਤਲਬ ਆਏ ਨੇ। ਬਹੁਤ ਬਹੁਤ ਧੰਨਵਾਦ ਜੀ, ਸਾਰਾ ਇਲਾਕਾ ਤੁਹਾਡੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ।
ਜਿੰਦਾਬਾਦ।
ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ।
ਬਸ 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 ਬਸ।
ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ।